ਸਵਾਗਤ ਆ ਦੋਸਤੋ ਤੁਹਾਡਾ BABBU DAIRY FARM ਦੇ ਵਿੱਚ। ਦੋਸਤੋ ਅੱਜ ਮੇਰੇ ਪਿੰਡ ਜਲਾਲ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਤੇ ਬਾਈਆਂ ਨੇ ਇੱਕ ਮਕਾਨ ਵਿਕਾਊ ਕਰਨਾ ਹੈ, ਪਲਾਟ ਆ ਤੇ ਆਪਾਂ ਸਾਰੀ ਜਾਣਕਾਰੀ ਲੈ ਕੇ ਦੇਵਾਂਗੇ। ਤੇ ਜਿਹੜੇ ਭਰਾ ਨੂੰ ਪਲਾਟ ਦੀ ਜ਼ਰੂਰਤ ਆ ਤੇ ਤੁਸੀਂ ਆ ਕੇ ਪਿੰਡ ਜਲਾਲ ਦੇ ਵਿੱਚ ਸੌਦਾ ਕਰ ਸਕਦੇ ਹੋ। ਤੇ ਸਾਰਾ ਦਿਖਾਵਾਂਗੇ ਅੰਦਰੋਂ। ਤੇ ਮੇਨ ਗਲੀ ਆ ਦੇਖ ਸਕਦੇ ਹੋ ਤੁਸੀਂ, 15 ਫੁੱਟ ਗਲੀ ਆ, ਇਹ ਸੜਕ ਤੋਂ ਮੇਨ ਤੋਂ ਆਉਂਦੀ ਆ। ਤੇ ਦੋ ਗਲੀਆਂ ਲੱਗਦੀਆਂ, ਇੱਕ ਬੈਕ ਸਾਈਡ ਤੇ ਇਧਰੋਂ ਗਲੀ ਹੈ ਵੀ 15 ਫੁੱਟ ਖੁੱਲੀ ਗਲੀ ਆ ਪੂਰੀ, ਰਸਤਾ ਪੂਰਾ ਖੁੱਲਾ। ਤੇ ਅੰਦਰੋਂ ਸਾਰਾ ਦਿਖਾਉਣਾ ਤੁਹਾਨੂੰ, ਲੈਂਟਰ ਤੇ ਪਾਇਆ ਹੋਇਆ ਮਕਾਨ ਤੇ ਆਹ ਮੇਨ ਗੇਟ ਆ। ਤੇ ਬਾਈ ਨਾਲ ਵੀ ਕਰਾਵਾਂਗੇ ਗੱਲਬਾਤ, ਕੀ ਰੇਟ ਆ, ਸਾਰੇ ਗੱਲਬਾਤ ਪੁੱਛ ਕੇ ਦੱਸਾਂ ਤੁਹਾਨੂੰ। ਤੇ ਕਿੰਨਾ ਥਾਂ ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਆ ਜਿਹੜਾ ਇਹ ਤੂੜੀ ਵਾਲਾ ਪਾਇਆ ਹੋਇਆ, ਇਹਦੇ ਤੇ ਡਾਟ ਆ, 5 ਗਾਡਰ ਆ। ਤੇ ਉਧਰਲੀ ਸਾਈਡ ਲੈਂਟਰ ਆ ਜੀ, ਉਧਰਲੀ ਸਾਈਡ ਸਾਹਮਣੇ ਤੁਸੀਂ ਦੇਖ ਸਕਦੇ ਹੋ ਲੈਂਟਰ ਆ।
ਹਾਂ, ਲੈਂਟਰ।
ਤੇ ਆਪਾਂ ਬਾਈ ਨਾਲ ਕਰਾਉਣਾ ਗੱਲਬਾਤ ਪਹਿਲਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਆਪਣਾ ਨਾਮ ਦੱਸ ਦਿਓ।
ਰਘਵੀਰ ਸਿੰਘ ਹੈ ਜੀ।
ਠੀਕ ਹੈ ਜੀ। ਤੇ ਆਪਣਾ ਜਿਹੜਾ ਇਹ ਥਾਂ ਕਿੰਨਾ ਜੀ?
ਇਹ ਹੈਗਾ ਜੀ 10 ਬਿਸਵੇ 8.5 ਵਸਵਾਸੀਆਂ।
ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਆਪਣਾ ਇਹਦਾ ਰੇਟ ਕੀ ਕਰਨਾ ਜੀ ਸਾਰਾ ਜਿਹੜਾ?
ਇਹਦਾ ਰੇਟ ਹੈਗਾ ਜੀ 22 ਲੱਖ ਰੁਪਈਆ।
ਠੀਕ ਹੈ ਜੀ।
ਆਪਾਂ 21 ਲੱਖ ਹੀ ਛੱਡ ਦਾਂਗੇ, ਜੇ ਕੋਈ ਹੋਰ ਕਸਰ ਮਸਰ ਹੋਈ ਉਹ ਵੀ ਕੱਢ ਲਾਂਗੇ।
ਉਹ ਵੀ ਮੌਕੇ ਤੇ ਸੌਦਾ ਹੋ ਜਾਊਗਾ ਹਨਾ।
ਹਾਂਜੀ, ਮੌਕੇ ਤੇ, ਹਾਂ।
ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
98154 03685।
ਹਾਂਜੀ। ਠੀਕ ਹੈ ਜੀ।
ਹਾਂ, ਚੌਰਸ ਹੈਗਾ ਪਲਾਟ।
ਇਹ ਮੋਬਾਈਲ ਨੰਬਰ ਹੈ। ਹਾਂਜੀ, ਚੌਰਸ ਪਲਾਟ ਆ ਪੂਰਾ ਜੀ। ਉਹ ਵੀ ਦਿਖਾ ਦਿੰਦੇ ਜੀ ਆਪਾਂ ਸਾਰਾ ਲੈਂਟਰ ਹਨਾ।
ਹਾਂ।
ਠੀਕ ਹੈ ਜੀ। ਆਹ ਦੇਖ ਸਕਦੇ ਹੋ ਤੁਸੀਂ ਬਾਈ, ਇੰਨਾ ਸਟਾਫ ਹੋਇਆ ਵਾ। ਇਹ ਲੈਂਟਰ ਆ, ਇਹਦੇ ਬੈਕ ਸਾਈਡ ਵੀ ਗਲੀ ਪੂਰੀ ਖੁੱਲੀ, 17-18 ਫੁੱਟ ਗਲੀ ਆ। ਜੇ ਕਿਸੇ ਭਰਾ ਨੇ ਕੋਈ ਵੀ ਸੰਦ ਲੰਘਾਉਣਾ, ਖੁੱਲੀ ਕਪੈਨ ਲੰਘਾਉਣੀ ਆ, ਟਰੱਕ ਆ, ਕੋਈ ਦਿੱਕਤ ਵਾਲੀ ਗੱਲ ਨਹੀਂ। ਆ ਦੇਖ ਸਕਦੇ ਹੋ ਤੁਸੀਂ, ਇਹਦਾ ਹੁਣੀ ਮਕਾ ਪਾਇਆ ਹਨਾ ਜੀ।
ਹਾਂ, ਇਹਨੂੰ 5-7 ਸਾਲ ਹੀ ਹੋਏ ਆ, ਨਵੀਂ ਇੱਟ ਆ ਸਾਰੀ।
ਠੀਕ ਹੈ ਜੀ। ਦੇਖ ਸਕਦੇ ਹੋ ਲੈਂਟਰ ਸਾਰੀ ਨਵੀਂ ਇੱਟ ਲੱਗੀ ਹੋਈ ਆ। ਤੇ ਉਹ ਸਾਹਮਣੇ ਤੂੜੀ ਵਾਲਾ ਤੇ ਬਾਥਰੂਮ ਆ।
ਬਾਥਰੂਮ
ਇਹ ਬਾਈ ਕਹਿੰਦੇ ਵੀ ਅਸੀਂ ਕੋਈ ਵੀ ਚੀਜ਼ ਇਹ ਚੋਂ ਇੱਟ ਨਹੀਂ ਕਰ ਚੱਕਣੀ ਤੇ ਜਿਵੇਂ ਪਾਇਆ ਵਾ ਸਾਰਾ ਇਦਾਂ ਹੀ ਦੇਣਾਗਾ। ਜਿਹੜੇ ਭਰਾ ਨੂੰ ਪਸੰਦ ਆਉਂਦਾ ਤੇ ਤੁਸੀਂ ਆ ਕੇ ਸੌਦਾ ਕਰ ਸਕਦੇ ਹੋ। ਮੋਬਾਈਲ ਨੰਬਰ ਆਪਾਂ ਸਕਰੀਨ ਤੇ ਲਾ ਦੇਂਗੇ।
ਕੰਧਾਂ ਆਪਣੀਆਂ ਆਪਦੀਆਂ ਜੀ।
ਠੀਕ ਹੈ ਜੀ। ਕੰਧਾਂ ਵੀ ਬਾਈ ਕਹਿੰਦੇ ਵੀ ਆਪਣੀਆਂ ਦੋਨੇ, ਉਹ ਸਾਹਮਣੀ ਕੰਧ ਵੀ ਆਪਦੀ ਹੈ ਜੀ, ਆ ਵੀ ਆਪਦੀ ਆ, ਕੋਈ ਸਾਂਝੀ ਕੰਧ ਨਹੀਂ ਹੈਗੀ।
ਹਾਂ।
ਠੀਕ ਹੈ ਜੀ। ਆਹ ਥਾਂ ਗਾ ਜਿਹੜੇ ਭਰਾ ਨੂੰ।